ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਪਿੰਡ ਕੋਟਲਾ ਰਾਏਕੇ ਦੇ ਵਿੱਚ। ਕੋਟਲਾ ਰਾਏਕਾ ਪਿੰਡ ਆ ਜਿਹੜਾ ਮਿੱਤਰੋ, ਇਹ ਸੰਗਤਪੁਰੇ ਦਾ ਗੁਆਂਢੀ ਪਿੰਡ ਆ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਚੰਨੂ ਵਾਲੇ ਨੂੰ ਜਾਂ ਸੰਗਤਪੁਰੇ ਨੂੰ ਸਿੱਧਾ ਲੰਘਦੇ ਆ ਤਾਂ ਸੰਗਤਪੁਰਾ ਲੰਘਣ ਤੋਂ ਬਾਅਦ ਭਗਤੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਬਸ ਉੱਤੇ ਹੀ ਸੜਕ ਤੇ ਪਿੰਡ ਆਉਂਦਾ ਵਾ ਮਿੱਤਰੋ ਕੋਟਲਾ ਰਾਏਕਾ। ਕੋਟਲੇ ਰਾਏਕੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇੱਕ ਸਾਹੀਵਾਲ ਕ੍ਰੋਸ ਵੈੜ ਵਿਕਾਊ ਆ। ਪਹਿਲਾ ਸੂਆ ਹੀ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਆ, ਸਾਰੀ ਜਾਣਕਾਰੀ ਲੈ ਲੈਂਦੇ। ਆਓ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਬਾਪੂ?
ਹਾਂ ਠੀਕ ਆ ਜੀ।
ਸਿਹਤਾਂ ਪਰਿਵਾਰ ਠੀਕ ਆ?
ਹਾਂ ਜੀ ਠੀਕ ਆ, ਵਧੀਆ ਜੀ।
ਚਲੋ ਸ਼ੁਕਰ ਆ ਬਾਪੂ।
ਹਾਂਜੀ ਹਾਂਜੀ। ਠੀਕ।
ਅੱਛਾ ਬਾਪੂ, ਨਾਮ ਕੀ ਆਪਣਾ?
ਜੀਤ ਸਿੰਘ ਆ ਜੀ।
ਹਾਂਜੀ, ਠੀਕ ਹੈ ਜੀ।
ਜੀਤ ਸਿੰਘ ਆ।
ਅੱਛਾ ਬਾਪੂ, ਘਰ ਤਾਂ ਆਪਣਾ ਆ ਗਿਆ ਕੋਟਲੇ ਤੋਂ, ਜਦੋਂ ਆਪਾਂ ਭਗਤੇ ਵਾਲੇ ਪਾਸੇ ਨੂੰ ਜਾ ਰਹੇ ਸੜਕ ਦੇ ਉੱਤੇ ਹੀ ਪਹਿਲਾ ਖੜਵੰਜਾ ਹੀ ਮੁੜਦਾ ਹਨਾ, ਇੱਟਾਂ ਵਾਲੀ ਪਈ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਹੀ ਆ ਜੀ।
ਜਦੋਂ ਤੁਸੀਂ ਮਿੱਤਰੋ ਕੋਟਲੇ ਰਾਏਕੇ ਵਾਲੇ ਪਾਸੇ ਨੂੰ ਨਹੀਂ ਮੁੜਨਾ, ਪਿੰਡ ਦੇ ਵਾਲੇ ਪਾਸੇ ਨੂੰ, ਉਹਦੇ ਤੋਂ ਦੂਜੀ ਆਪੋਜ਼ਿਟ ਸਾਹਮਣੇ ਥੋੜ੍ਹੀ ਜਿਹੀ ਵਾਟ ਦੋ ਕੁ ਕਿੱਲੇ ਅੱਗੇ ਆ ਕੇ ਪਈ ਮੁੜ ਜਾਣੀ ਹੈ ਸਿੱਧੀ, ਬਾਈ ਉਹਨਾਂ ਦੇ ਘਰੇ ਹੀ ਆਉਂਦੀ ਹੈ।
ਹਾਂਜੀ ਹਾਂਜੀ,
ਅੱਛਾ ਬਾਪੂ, ਵੈੜ ਫਿਰ ਪਹਿਲਣੀ ਆ, ਕਿੰਨੇ ਦਿਨ ਲੈ ਜੂਗੀ ਹਜੇ ਹੋਰ?
ਪਹਿਲਾਂ ਨਾ ਜੀ। ਹਜੇ ਲੈ ਜੂਗੇ, ਦਸ ਦਿਨ ਤਾਂ ਲੈ ਜੂਗੇ।
ਲੈ ਜੂਗੀ ਹਜੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਥਣ ਤੁਹਾਨੂੰ ਚੰਗਾ ਲੱਗਾ ਹਨਾ?
ਹਾਂ, ਥਣ ਥੁਣ ਠੀਕ ਹੈ ਜੀ।
ਹੂੰ। ਅੱਛਾ ਬਾਪੂ, ਸੀਲ ਆ ਜਾਂ ਹੱਥ ਹੁੱਥ ਵਧੀਆ ਮਰਾ ਲੈਂਦੀ?
ਹਾਂ, ਸੀਲ ਆ ਪੂਰੇ ਜੀ। ਇਹਦੀ ਜਿਹੜੀ ਮਾਤਾ ਸੀਗੀ ਉਹ ਪੰਦਰਾਂ ਲੀਟਰ ਦੁੱਧ ਸੀ ਇਹਦੀ ਮਾਂ ਥੱਲੇ।
ਹਾਂਜੀ, ਇਹਦੀ ਮਾਂ ਦੇ ਥੱਲੇ। ਠੀਕ ਹੈ ਬਾਪੂ, ਠੀਕ ਹੈ ਤੇ ਠੀਕ ਹੈ, ਠੀਕ ਹੈ।
ਹਾਂ, ਉਹ ਅਸੀਂ ਵੇਚਤੀ ਸੀ ਮੁੜ ਕੇ। ਆਹ ਆਹ ਤਾਂ ਹੋਰ ਹੈਗਾ।
ਇਹਦਾ ਰੇਟ ਕੀ ਰੱਖਿਆ ਬਾਪੂ?
ਇਹਦਾ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਰੁਪਏ। ਮਾਣ ਤਾਨ ਕਰ ਦਿਆਂਗੇ ਵਿੱਚੋਂ ਕੋਈ।
ਹਾਂ ਠੀਕ ਹੈ।
ਠੀਕ ਹੈ ਬਾਪੂ, ਤੋਰੀਂ ਮਾੜਾ ਜਿਹਾ, ਖੋਲੀਂ ਇਹਨੂੰ ਭਰਾ, ਖੋਲ ਦਿਓ ਬਾਪੂ ਜੀ ਮਾੜਾ, ਤੁਹਾਡੇ ਤੋਂ ਡਰਦੀ ਘੱਟ ਆ। ਲੈ ਵੀ ਮਿੱਤਰੋ, ਪਲੂਣ ਆ, ਪਹਿਲਣ ਵੱਛੀ ਆ ਕਰਮਾਂ ਵਾਲੀ, ਇਹਦਾ ਨੋਟ ਰੱਖਿਆ ਜੇ। ਔਰ ਦਿਨ ਹਜੇ ਮੇਰੇ ਹਿਸਾਬ ਦੇ ਨਾਲ ਤਾਂ ਬਾਪੂ ਦੀ ਗੱਲ ਵਾਂਗੂ ਅੱਠ ਦਸ ਲੈ ਜਾਣੇ ਆ, ਕਿਉਂਕਿ ਵੱਛੀ ਥੱਲੋਂ ਹਜੇ ਉਤਰਨਾ ਸੋਹਣੀ ਤਿਆਰੀ ਕਰਨ ਲੱਗੀ ਹੈ। ਜਦੋਂ ਬਾਹਲਾ ਨਹੀਂ ਤਾਂ ਬਈ ਬਾਰਾਂ ਕਿੱਲੋ ਦੁੱਧ, ਗਿਆਰਾਂ ਕਿੱਲੋ ਦੁੱਧ, ਬਾਰਾਂ ਕਿੱਲੋ ਪਹਿਲੇ ਸੂਏ ਦੇ ਜੂਗੀ। ਲੈ ਵੀ ਮਿੱਤਰੋ, ਹਜੇ ਲੈ ਜੂਗੀ ਦਿਨ ਤਾਂ ਕਰਮ ਵਾਲੀ ਬਣਦੀ ਬਣਾਉਂਦੀ ਸੋਹਣੀ ਤਿਆਰ ਹੋ ਜੂਗੀ, ਕਿਉਂਕਿ ਹਜੇ ਟਾਈਮ ਪਿਆ ਬਾਈ। ਜਿਵੇਂ ਜਿਵੇਂ ਕਰਮ ਵਾਲੀ ਤਿਆਰ ਹੋਊਗੀ ਉਵੇਂ ਉਵੇਂ ਨਿਖਰਨਾ ਹੀ ਆ ਇਹਨੇ ਮਿੱਤਰੋ। ਔਰ ਤੁਹਾਨੂੰ ਨਜ਼ਦੀਕ ਜਾ ਕੇ ਬੰਨ੍ਹ ਦਿਓ ਬਾਪੂ ਜੀ, ਬਸ ਬੰਨ੍ਹ ਦਿਓ, ਖੋਲ ਕੇ ਤੋਰ ਕੇ ਵਿਖਾ ਦੀ। ਬੰਨ੍ਹ ਦਿਓ, ਭਾਵੇਂ ਇੱਥੇ ਹੀ ਬੰਨ੍ਹ ਦਿਓ ਕਿਲੇ ਨਾਲ।
ਬੰਨ੍ਹ ਦਈਏ ਇੱਥੇ?
ਹਾਂ, ਬਾਹਰ ਹੀ ਬੰਨ੍ਹ ਦਿਓ, ਉੱਥੇ ਬੰਨ੍ਹ ਦਿਓ, ਉੱਥੇ ਹੀ ਲੈ ਜਾਓ ਅੰਦਰ ਹੀ, ਇੱਥੇ ਬੰਨ੍ਹ ਦੀ ਵਿਖਾ ਦੇ। ਠੀਕ ਹੈ ਬਾਈ ਮਿੱਤਰੋ, ਹੁਣ ਬਾਈ ਬਾਪੂ ਅੱਗੇ ਹੀ ਖੜ ਜੀ ਮਾੜੇ ਜਿਹੇ, ਥਣ ਤੁਹਾਨੂੰ ਵਿਖਾ ਦਈਏ ਆਪਾਂ। ਇੱਕ ਥਣ ਦੇ ਨਾਲ ਥਣ ਜ਼ਰੂਰ ਹੈਗਾ ਮਿੱਤਰੋ ਪੰਜਵਾਂ, ਚੱਲੇ ਚਾਹੇ ਨਾ ਚੱਲੇ, ਚਾਹੇ ਸਾਖ ਆ ਚਾਹੇ ਥਣ ਆ, ਉਹ ਤੁਸੀਂ ਆਪ ਵੇਖ ਲਿਓ ਆ ਕੇ, ਪਰ ਫੂਟ ਜ਼ਰੂਰ ਥਣ ਦੇ ਮੁੱਢ ਦੇ ਨਾਲ ਆ ਜਮਾਂ। ਇਹ ਗੱਲ ਨੋਟ ਰੱਖਿਆ ਜੇ, ਚੱਲੇ ਚਾਹੇ ਨਾ ਚੱਲੇ ਉਹਦੇ ਬਾਰੇ ਅਸੀਂ ਕੋਈ ਮੁੱਢਲੀ ਜਾਣਕਾਰੀ ਨਹੀਂ ਦਿੰਦੇ ਤੁਹਾਨੂੰ। ਗਾਂ ਚੰਗੀ ਆ, ਘਰੇ ਦੁੱਧ ਪੀਣ ਵਾਲੇ ਬੰਦੇ ਦੇ ਫੁੱਲ ਕੰਮ ਦੀ ਆ, ਸਾਹੀਵਾਲ ਦੇ ਵਿੱਚ ਪੈਂਦੀ ਆ। ਬੱਚੇ ਤੁਸੀਂ ਅੱਗੇ ਚੰਗੇ ਸੀਮਨ ਭਰਾ ਕੇ ਲੈ ਸਕਦੇ ਆ ਮਿੱਤਰੋ। ਰੇਟ ਇਹਦਾ ਪੈਂਤੀ ਹਜ਼ਾਰ ਰੁਪਈਆ ਵਾ। ਨੰਬਰ ਮਾਲਕਾਂ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ ਮੈਂ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਆ ਜੇ ਮਿੱਤਰੋ। ਪਿੰਡ ਕੋਟਲਾ ਰਾਏਕਾ, ਜ਼ਿਲ੍ਹਾ ਮੋਗਾ।